ਤੁਕ ਤੁਕ ਤਕਾਲ ਲੋਕ ਪਰਲੋਕ ਦੇ ਰਾਖੇ ਤੁੰਤੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਨ ਫਲਸਫੇ ਨੂੰ ਪਰਮਾਨੰਦ ਵਾਲਿਆਂ ਦਾ ਅਧਿਆਇ ਇਕਠ ਇਸ ਸਿੱਖ ਫੈਡਰੇਸ਼ਨ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਦੇ ਵਿੱਚ ਹਾਜ਼ਰੀ ਭਰਿਆ ਮੈਂ ਸਭ ਤੋਂ ਪਹਿਲਾਂ ਆਪ ਜੀ ਨਾਲ ਖਤੇ ਦੀ ਸਾਥ ਪਾਉਣਾ ਜੇ ਤੁਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀ ਹੈ ਵਰਦਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਬਹੁਤ سارے ਬੁਲਾੜਿਆਂ ਨੇ ਆਪ ਜੀ ਨੂੰ ਸਮੋਦਨ ਹੋ ਕੇ ਅੰਤ ਕਰ ਪੰਜਾਬ ਦੀ ਜੜਦੀ ਕਲਾ ਦੀ ਗੱਲ ਕੀਤੀ ਹੈ ਅੱਜ ਜੋ ਵਰਤਾਰੇ ਸਾਡੇ ਸਮਾਜ ਦੇ ਵਿੱਚ ਵਰਤ ਰਹੇ ਹੈ ਇਹ ਕੋਈ ਨਵੇਂ ਨਹੀਂ ਹੈ ਇਹਨਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ جدو گروہ نانک صاحب سچے پادشاہ نے اٹھ کے سنسار نو کہ ہاں ایک کو ہے بھائی ایک کو ہے صاحب میرا ایک کو ہے میں رکھ دے سی جہند دشواس رکھتے یا رکھ دے سی انہوں نے گروہ نانک صاحب جی مخالفت شروع کر دی जॾो गुरू नानक साहिब सचे पातशाही समय ज़ोरदार आवाज़ बुल करी मुक़दम कुते जाए जगाइन बे सु जॾहिं भाई गुरदास जी शब्दा चाही ताजी हुई रिशवती वॾी लैक हक़ गवाए जॾो आखिया ताज़ी कूड़ गोल मल खाए ਬ੍ਰਾਹਮਣਾਂ ਵੇ ਜੀਆ ਕਾ ਹੈ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਸੀ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਵਿਰੋਧ ਕਿਸ ਸਿਖਰ ਤੱਕ ਪਹੁੰਚਿਆ ਕਿ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ 59 ਜਾਮੇ ਦੇ ਵਿੱਚ 33 ਤਵੀ ਦੇ ਉੱਤੇ ਬੈਠ ਗਿਆ ਇਹ ਨਵੇਂ ਜਾਮੇ ਦੇ ਵਿੱਚ ਉਸ ਧੰਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਚਾਗਨੀ ਚੌਕ ਦੇ ਵਿੱਚ ਸੀਸ ਕਟਮ ਕਰਾਉਣਾ ਪਿਆ। ਇਹ ਵਿਰੋਧ ਦਾ ਨਤੀਜਾ ਸੀ। ਇਹ ਵਿਰੋਧ ਦਾ ਸੈਟਅਪ ਸੀ। ਅੰਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਵੀ ਸਾਨੂੰ ਕਹਿੰਦਾ ਹੈ। ਜਾਓ ਤੋ ਪ੍ਰੇਮ ਖੇਲਨ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇੱਕ ਮਾਰਗ ਪੈਰ ਤੀਜੈ ਸਿਰ ਤੀਜੈ ਕਾਣਾ। ਅੱਜ ਇੱਕ ਗੱਲ ਕਰਨਾਂ ਦੇ ਵਿੱਚ ਸੁਣਨ ਨੂੰ ਮਿਲ ਗਈ ਹੈ ਕਿ ਨਹੀਂ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸਾਈਅਤ ਫੈਲ ਗਈ ਹੈ ਲੋਕ ਇਸਾਈਅਤ ਵੱਲ ਖਿੱਚੇ ਜਾ ਰਹੇ ਹੈ ਇਹਦਾ ਕਾਰਨ ਕੀ ਹੈ ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਂ ہوں ایک آ کے تیرے والا میں تین روٹی دوں گا میں تینو پانی دوں گا میں تینوں مکان دوں گا میں تین پیسے دوں گا میں تین کپڑے دوں گا میرے وال گرو نانک صاحب مہاراج کہ یہ پورکھا یا دسویں دامے گرو گوبند سمجھ مہاراج کہ یہ پورکھا جی میرے والا آنا تو تین سی سلی کے رکھ کے آنا پاگا دسو جدو منکی من دن لالساوا پربل ہے تو پھر کہڑے پاس جان گے منک گرو نانک صاحب والے پاس گرو گوبند سنگھ والے پاس جو کہ تلی رکھ کے آ یا اس پاس جہاں کہ روٹی بھی فری دال بھی فری آٹا بھی فری فلاں بھی فری ٹمکا بھی فری اور ایک گل سوچا सफल कौन उहो आटे दाल पिछे रोटी पिछे पैसे पिछे ईमान छॾ कया तर्म छॾ जिन धर्म लाइ सिर दे इतिहास लिखिया जऊग इतिहास सिर दे वारनि लाइ रोटी दाल पिछे आटे पिछे ਕਪੜਾ ਧਰਮ ਛੱਡਣ ਵਾਲਿਆਂ ਦਾ ਇਤਿਹਾਸ ਨਹੀਂ ਲਿਖਿਆ। ਉਹ ਹੈ। ਇਸ ਦਾ ਕੀ ਸਾਇਕ ਕਰਦੇ। ਪਰ ਫਿਕਰਾਂ ਦੀ ਗੱਲ ਨਹੀਂ। ਕਦੇ ਹੀਰੇ ਸੜਕਾਂ ਦੇ ਉੱਤੇ ਰੋਂਦੇ ਦੇਖਿਆ ਕਿਸੇ ਨੇ? ਉਹ ਹਮੇਸ਼ਾ ਹੀ ਜੌਹਰੀ ਦੀਆਂ ਤੁਜ਼ੋਰੀਆਂ ਦੇ ਵਿੱਚ ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ਕੱਪੜਿਆਂ ਦੇ ਵਿੱਚ ਪਏ ਹੁੰਦੇ। ਮਖਮਲੀ ਕੱਪੜਿਆਂ ਦੇ ਉੱਤੇ। سرکہ دے ہوتے ریت پتھر بجری دے عام چلیدی جی. دستی گرنانی صاحب دا سکھ ہیا ہے جنہوں گرگوگن سنگھ مہار نے کھنڈے دی پاہو دے نار کے لشکا دیتا ہے وہ عام نہیں ملے گا وہ عام نہیں ملے گا وہ کٹ گھنٹی چھوئے گا پر بہت گھنٹی نو گھمی نیٹ کرے گا ਮੈਨੂੰ ਵਿਦੇਸ਼ ਦੇ ਵਿੱਚ ਕੰਦਾ ਕਹਿਣ ਲੱਗਿਆ ਬੜੀ ਚਿੰਤਾ ਵਾਲੀ ਗੱਲ ਹੈ ਮੈਂ ਕਿ ਕਹਿੰਦਾ ਹੁਣ ਸਿੱਖਾਂ ਦੇ ਬਲਬੂਤੇ ਦੇ ਉੱਤੇ ਪੰਜਾਬ 'ਚ ਸਰਕਾਰ ਨਹੀਂ ਬਣੂ ਸਿੱਖ ਮਿਨੋਰਟੀ ਹੋ ਗਏ ਨੇ ਕਟੜ ਘੜਤੀ ਹੋ ਗਈ ਮੈਂ ਕਿ ਨੇ ਰਹਿ ਗਏ ਕਹਿੰਦਾ ਪਹਿਲਾਂ ਜਿਹੜੀ ਮਰਦਮਸ਼ੁਮਾਰੀ ਹੋਈ ਸੀ 57% ਸੀ ਬੇਹੱਦ ਹੁਣ ਵਰਤਨ ਸਮਾਰੀ ਹੋਈ ਤੇ 50 ਤੋਂ ਥਲੇ ਆ ਗਏ ਮੈਂ ਕਿ ਚਿੰਤਾ ਨਾ ਕਰੋ ਜੇ ਪੰਜਾਬ ਦੇ ਵਿੱਚ ਹਜ਼ਾਰ ਸਿੱਖ ਵੀ ਨਹੀਂ ਹਜ਼ਾਰ 90% ਦਾ ਬਹੁਤ ਜ਼ਿਆਦਾ ਹੈ ਜੇ 2.5 ਕਰੋੜ ਆਬਾਦੀ ਹੈ ਤੇ 2.5 ਕਰੋੜ ਹੋ ਗਿਆ ਨਾ 50% ਮਗਰ ਜੇ ਹਜ਼ਾਰ ਵੀ ਰਹਿ ਗਿਆ ਸਰਕਾਰ ਬੇਸ਼ਰਮ ਨਾ ਬਣਾ ਸਕੇ ਪਰ ਜੀ ਵੀ ਸਰਕਾਰ ਬਣੀ ਹੈ ਨਾ ਉਹਦੀ ਚੀਤ ਲੂਣ ਜੂਰ ਪਾ ਦਿੰਦਾ ਚੱਲ ਨਹੀਂ ਇਹ ਤੈਨਾਂ ਕਿਉਂ ਮੈਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਲਾ ਗੁਰੂ ਗੋਬਿੰਦ ਸਿੰਘ ਜੀ ਕਹਲਾ ਅੱਜ ਜਿਹੜਾ ਸਾਮਰਾਜ ਹੈ ਅੱਜ ਜਿਹੜੀ ਸਟੇਟ ਹੈ ਤੇ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ ਮੁਗਲਾਂ ਦਾ ਰਾਜ ਕਿਥੋਂ ਤੱਕ ਸੀ ਅੱਜ ਦਾ ਅਫਗਾਨਿਸਤਾਨ

ਜਮਨਾ ਤੋਂ ਲੈ ਕੇ ਅਟਕਤ ਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੀਜਨ ਹੈ ਇੱਥੋਂ ਮੁਗਲ ਰਾਜ ਦੀਆਂ 700 ਸਾਲ ਤੋਂ ਜੰਮੀਆਂ ਗੜ੍ਹਾਂ ਨੂੰ ਕੁੱਟਣ ਆਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ ਫਰਕ ਕੀ ਹੈ ਹਰ ਮੁਸਲਮਾਨ ਦੇ ਸਿੱਖਾਂ ਤੇ ਅੱਜ ਦੇ ਸਿੱਖਾਂ ਦੱਸੇ ਇੱਕ ਅਕਵਰ ਵਾਲਿਆ ਫਰਕ ਇਹ ਹੈ ਕਿ ਉਸ ਵੇਲੇ ਦੇ ਜਿਹੜੇ ਸਿੱਖ ਸੀ ਨਾ ਉਹਨਾਂ ਦਾ ਟੋਟਲੀ ਭੂਸਾ ਜਿਹੜਾ ਹੈ ਉਹ ਗੁਰੂ ਤੇ ਕੋਟਾ ਪ੍ਰੋਸਾ ਦੂਤੇ ਅੱਜ ਟੋਟਲ ਪ੍ਰੋਸਾ ਆ ਗਿਆ ਬੰਦਿਆ ਜਕੀਆਂ ਤੇ ਹਾਂ ਇਹ ਫਾਰਮ ਤੇ ਜਿਸ ਦਿਨ ਗੁਰੂ ਤੇ ਪ੍ਰੋਸਾ ਜਾਗ ਕੇ ਸਿੱਖਾਂ ਦਾ ਉਸ ਦਿਨ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਪੈਣੀ ਸਰਕਾਰਾਂ ਖੁਦ ਖੁਦ ਜਿਹੜਾ ਹੈ ਉਹ ਬਣ ਜਾਣ ਜਿਸ ਦਿਨ ਗੁਰੂ ਦੇ ਕਰੋਸਾ ਪੈਦਾ ਹੁੰਦਾ ਹੈ ਗੁਰੂ ਦੇ ਕਰੋਸਾ ਜਾਂਦੀ ਹੈ ਅਸੀਂ ਰਾਜਨੀਤਿਕ ਕਲਾ ਬਾਜ਼ੀਆਂ ਨੂੰ ਮੂਤ ਘੱਟ ਸਮਝਦੇ ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ ਕਲਾ ਬਾਜ਼ੀਆਂ ਦੇ ਵਿੱਚ ਬੜੀ ਮਾਹਰ ਹੁੰਦੇ ਆ ਉਹ ਅਸੀਂ ਬਹੁਤ ਘੱਟ ਸਮਝਦੇ 2 ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ حکمنا اس کر کے ہو گیا کیونکہ کلا دی تھوڑی سمجھ آ گیا کرنا کرنا کی دس پندرہ دن پہلا پتا لگ گیا ਇਹ ਤਦ ਤੁਸੀਂ ਸ੍ਰੀ ਅਕਾਲ ਤੱਕ ਦਾ சாਖ ਦੀ ਪੇਸ਼ੀ ਕਰੋਗੇ ਨਾ ਪੱਟੀ ਗੈਂਤੀ ਚ ਗੁੰਡਾ ਬਰਗੇੜਾ ਅਸੀਂ ਚਿੱਠੀਆਂ 'ਚ ਲਿਖਤਾ ਵਿਜੇ ਇਹ ਹੈ ਕਿ ਹੁਲੜ ਬਾਜੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ ਚਿੱਠੀਆਂ ਕੱਢੀ ਨਾ ਉਹਨਾਂ ਚਿੱਠੀਆਂ 'ਤੇ ਨਾਲ ਲਿਖਰਨੋ ਲਿਖਤਾ ਵੀ ਜੇ ਤੇ ਹੁਲੜ ਬਾਜੀ ਹੋਗੀ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਹੋ ਚਿੱਠੀਆਂ 'ਚ ਲਿਖਿਆ ਆ ਰਿਹਾ ਹੈ ਰਿਪੋਰਟ ਪਰ ਫਿਰ ਵੀ ਭਰੋਸਾ ਨਹੀਂ ਕੀਤਾ ਸਾਨੂੰ ਪਤਾ ਸੀ ਅਸੀਂ ਵੱਡੀ ਗ੍ਰੰਥੀ ਚ ਆਹ ਭਾਈ ਮੇਜਰ ਸਿੰਘ ਅਰਜੀ ਜੀ ਕਿਹੜੇ ਸਿੱਖ ਸੀ ਇਹਨਾਂ ਨੂੰ ਫੋਨ ਕਰਕੇ ਕਹਿੰਦਾ ਸੀ ਵੀ ਵੀਵੀ ਪਜਾਬ ਜਾ ਬੱਗੇ ਲੈ ਕੇ ਆਜੋ ਤੇ 100 ਲੈ ਕੇ ਆਉਣਗੇ 550 ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ 200 ਲੈ ਕੇ ਆਉਣਗੇ ਤੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ ਚ ਬੈਠਾ ਔਰ ਬੈਠਾ ਸੀ ਅਖੀਰial ਤੱਕ ਸਾਜ ਦਾ ਚਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਅ ਇਹਨਾਂ ਜਾਹਾਂ ਸੀ

جتھے گرو س نے چرن پائے نے یا کالنا یہاں ہے. ہے. بھی کوئی مننے کوئی نہ عظمت جہی ہے ستارہ سال شری مکتر سا سیوا کی تھی ہے. اور رات کے سناٹے چیز انہوں نے استانا کی عظمت نو محسوس کر سکتے ہو رات کے سناٹے کی

जहिड़ा बि टकराया मुगल काल तो ला نا बि टकराया کے मेनू کی کٹنا बे آ जी घटि चेते صاحب نے आनंदपुर پیاسی घेरा ایک हिकु ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜ਼ਾ ਤੋੜ ਦੇ ਜੇ ਜੋ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਨਾ ਤੇ ਫਿਰ ਬਹੁਤ-ਬਹੁਤ ਲੜੀ-ਗੰਟੀ ਚਾ ਅੰਦਰ ਚਲੇ ਜਾਏਗੀ ਕਿ ਅੰਦਰ ਬੈਠੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਕਿਹਾ ਉਹ ਫੜ ਲਈਗੀ ਜਮਾ ਕੇ ਕਿਨੇ ਕੀ ਜਿਹੜੀ ਹੈ ਦਰਵਾਜ਼ਾ ਤੋੜਨ ਆਸਤੇ ਉਹਨਾਂ ਨੇ ਕਹਿੰਦੇ ਹਾਥੀ ਜਾਂਦਾ ਪਹਾੜੀਆਂ ਨੇ ਤੇ ਮੁਗਲਾ ਨੇ ਕਥਿਆਂ ਇੱਕ ਹਾਥੀ ਜੰਦਾ ਹਾਥੀ ਦੇ ਮੱਥੇ ਦੇ ਉੱਤੇ ਛੱਤ ਤੰਗੀਆਂ ਬੰਨ੍ਹਦੀਆਂ ਲੋਈ ਦੀ ਤੇ ਫੇਰ ਹਾਥੀ ਨੂੰ ਪਿਆਤੀ ਸ਼ਰਾਬ ਤੇ ਫੇਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਛੇ ਦੀਆਂ ਲੋਹਾਂ ਦਾ ਮਾਰੀਆਂ ਸੀ ਜਾਂ ਉਹਨੂੰ ਦਰਵਾਜ਼ਾ ਤੋੜ ਜਾ ਤੋ ਹਾਥੀ ਵਧਿਆ ਸ਼ਰਾਬ ਦਾ ਨਸ਼ਾ ਸੀ

ਸੋਚਿਆ ਕਿ ਅਸਾਦੀ ਅਕਾਲੀ ਦਲ ਦੇ ਸਾਫਤਾ ਪ੍ਰਧਾਨ ਸੋ ਬੀਐਸ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਉਹਨੂੰ ਠਿਆਰ ਕੀਤਾ ਇਹਦੇ ਮੱਥੇ ਤੇ 7 ਤਰੀਆਂ ਬਣਦੀਆਂ ਪਹਿਲੀ ਤਲੀ ਪਹਿਲੇ ਕਿਹੜੀ ਬਣੀ ਅੰਲੇ ਪ੍ਰਧਾਨ ਜੀ ਫੇਰ ਨਾ ਕਰੋ ਤੁਸੀਂ ਫੇਰੋ ਦੂਜੀ ਕਦੀ ਬੰਦ ਧੀ ਫੇਰਨਾ ਕਰੋ ਜੈਜਦਾਰ ਨੂੰ ਸਾਹਮਣੇ ਆ ਜੇ ਕਰ ਲਿਆ ਜੇ ਕਰ ਤੀਜੀ ਕਦੀ ਬੰਦ ਧੀ ਉਹ ਮਹਾਰਾਜ ਫੇਰਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕਬਜੇ ਚ ਚੌਥੀ ਕਦੀ ਬੰਦ ਧੀ ਪੈਸਾ ਬੜਾ ਆਪਣੇ ਕੋਲੇ ਬਹੁਤ ਪੈਸਾ ਪ੍ਰਵਾਹ ਕਰੋ ਤੇ ਪੰਜਵੀਂ ਤਾਂ ਵੀ ਬੰਦ ਧੀ ਆਪਣਾ ਤਗੜਾ ਆਈਟੀ ਮੈਂਗਾ ਜੀ ਕਾਲਾ ਕਟਣ ਲਈ ਇਆਂ ਪੈਣਾ ਦੀਆਂ ਬਹੁਤ ਟਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਇੱਕ ਛੇਵੀਂ ਤਾਂ ਵੀ ਬੰਦ ਤੇ ਆਪਣੇ ਕੋਲ ਜੀ ਚਾਪ ਨੂੰ ਸਭ ਤੋਂ ਬਹੁਤ ਹੈ ਜੀ ਫਿਕਰ ਕਰੀਏ ਤੇ ਸਤੁਰੀ ਵੀ ਬੰਦ ਤੇ ਆਪਣੇ ਕੋਲ ਚੋਣ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਕਰਦਾ ਹੰਕਾਰ ਦਾ ਅਰੇ ਮਾਰ ਟੁੱਟਾ ਤਾਲ ਤੱਕ ਤੂੰ ਹਾਂ ਤੇ ਉਹਨੇ ਢੁੱਡਾ ਮਾਰਨੀ ਸ਼ੁਰੂ ਕਰਤੀ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਸਰ ਵੀਰ ਸਿੰਘ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਜਤਰ ਸਿੰਘ ਆ ਗਿਆ ਨਾ ਸੱਤੇ چیر ਕੇ ਤੇਰੀ ਜਿੱਤੀ ਥਣੀ ਮਾਰ ਖਾਦੂ ਨਾ ਬੋਲੇ ਜੈਕਾਰੇ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਸੋਭਾ ਲਾ ਰਹੇ ਹਨ ਸਭ ਤੋਂ ਪਹਿਲਾਂ ਇਹ ਰਗੜੇ ਜੜੇ ਬੋਲੇ ਸੋਨਹਾਰਾ ਸਰ ਇਸ ਹੀ ਅਦਾਲਤ ਤੱਕ ਸਾਨੂੰ ਟੋਟਾ ਮਾਰ ਰਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗਾਉਨੇ ਹੋ ਰਹੇ ਅੱਜ 2 ਮਹੀਨੇ ਹੋ ਗਏ ਸ੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਭਰ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਤਾਂ ਕਿ ਭਰਤੀ ਸ਼ੁਰੂ ਕਰੋ ਸਿੱਧਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਸੀ ਤੇ ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ ਇਹ ਸ਼ਰਮਣੀ ਅਕਾਲੀ ਦਲ ਥੋੜੀ ਹੈ ਇਹ ਸ਼੍ਰੋਮਣੀ ਪਹਾੜਾਦਾਰ ਹੈ ਬੋਲੇ بات جی دونی چاہ دکھا میں پھر آپ جی میں کہنا چاہنا ہے ہری وڈی آزمت ہے تریہ کام تک وہ تے کٹ پاتے بے کے بھی جنہیں خنامیاں کی ہیں نا روڑ گئے لے روڑ نسلہ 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 گئے لے نسلہ اتحاس ہے سکا اتحاس خوشیہ میں

ਈ ਵਿਚਾਰ ਕੋਈ ਰਾਏ ਕੋ ਮਸ਼ਵਰਾ ਮਗਰ ਵੀ ਕਰਤਾ ਲੈ ਉਹਨੇ ਘਰ ਬੈਠੀ ਸੀ ਮੈਂ ਮੈਨੂੰ ਪ੍ਰਸ਼ਾਦਾ ਸ਼ਿਕਾਓ ਉਹ ਅਕਾਲ ਤਖਤ ਸਾਹਿਬ ਤੇ ਚਲਦੇ ਰੇ ਪਹਿਲਾ ਹਰਮੰਦਰ ਸਾਹਿਬ ਚਲਦੇ ਉੱਥੇੜਾ ਪ੍ਰਸ਼ਾਦੀ ਦੇਖ ਲੈ ਕੇ ਅਰਦਾਸ ਕਰਦੇ ਆ ਗੁਰੂ ਨਾਮ ਦਾਸੀ ਤੇ ਕਰਦੇ ਜੇਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਆ ਕਿਰਾ ਪ੍ਰਸ਼ਾਦੀ ਦੇਖ ਸਾ ਉਹ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਚੀ ਪੰਨਾ ਤੇ ਠੀਕ ਹੈ ਅਸੀਂ ਸਾਡ ਕੰਸਲ ਜਿਹੜਾ ਮੰਦਸਾਬੀ ਤੇ ਲੱਗੇ ਗਏ ਅਰਦਾਸ ਕੀਤੀ ਮੇਰਾ ਕਾਲਕਾ ਦਾ ਸਾਥੇ ਵੀ ਜਿਹੜਾ ਅਸੀਂ ਅਨੰਦ ਸਾਹਿਬ ਜੀ ਦੇ ਪੰਜ ਪੌਣਿਆਂ ਦਾ ਪਾਠ ਕਰਕੇ ਤੇ ਅਸੀਂ ਕੰਦੇ ਸਿੰਘ ਸਰਬਾਨੀ ਅਰਦਾਸ ਅਰਦਾਸ ਕਰਤੀ ਇਹਨੇ ਹੁਣ ਦਫਤਰ ਕਰਕੇ ਕੇਨੇ ਹੁਣ ਕੀ ਬੈਦਲਾ ਕਰ ਲੈਣਾ ਮੇਰਾ ਫੈਸਲਾ ਤਾਂ ਉਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਕਿ ਕੀ ਫੈਸਲਾ ਹੋਊਗਾ ਉਹ ਆਪਣੀ ਗੁਨਾਹ ਮਰਦੇ ਕਿ ਨਹੀਂ ਮੰਨਦੇ ਕਹਿੰਦੇ ਜੇ ਨਾਮ ਹੈ ਨਹੀਂ ਨਾਮ ਹੈ ਨਹੀਂ ਖੁਦ ਜਮਣ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਨੇ ਆਪਾਂ ਬਾਈ ਜਿੰਦਾ ਇਹ ਤਾਂ ਗੁਰੂ ਵਗੈਰੇ ਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਬਣਾਉਣੇ ਉਹ ਗੁਰੂ ਨੇ ਬਣਾਉਣੇ ਆਪਾਂ ਨਹੀਂ ਬਣਾਉਣੇ ਆਪਾਂ ਤਾਂ ਬੋਲਣੇ ਆ ਤੇ ਉਹੀ ਗੱਲ ਹੋ ਜਾਈਏ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ ਕੋਈ ਜਾਨੀ ਹਰਪੀ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗੈਰੀ ਰਣਜੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਕੀਤਾ ਜਿ세 ਆਖਣੇ ਅਸੀਂ ਕਰ ਗਿਆ ਨਹੀਂ ਇਹ ਸਤਿਗੁਰਾਂ ਦਾ ਫੈਸਲਾ ਹੈ ਇਹ ਸਤਿਗੁਰਾਂ ਅੰਤ ਪ੍ਰਧਾਨੀ ਅੰਤ ਸਿੰਘ ਦੇ ਬਾਕੀ ਅਨਗੁਰ ਗੋਬਿੰਦ ਸਿੰਘ ਸਾਡੇ ਸਾਡੇ ਤਾਕਤਈ ਫਸੀਲ ਹੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਕਿ ਜੇ ਉਹਦੇ ਤੋਂ ਮੁਲਕ ਹੋਣਗੇ ਤੇ ਭੋਲ ਜਾਣ ਅਮਰੀਕਾ ਦੇ ਪੂਰਾ ਜੋਰ ਲਾ ਲਿਆ ਸੁਨੀਆਂ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਲਾ ਕੇ ਜੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾਂ ਨਹੀਂ ਕੱਲਣਾ ਇਹ ਜੇ ਫੈਸਲੇ ਤੋਂ ਮੁਨਕਰ ਹੋ ਗਏ ਇਹ ਵੀ ਨਹੀਂ ਨਿਕਲ ਜਿੱਥੇ ਮਰਜ਼ੀ ਪਾ ਦੇ ਲਾ ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਤੁਸੀਂ ਇਹ ਨੱਚ ਸਮਾਗਮ ਰੱਖੋ ਅਸੀਂ ਆਵਾਂਗੇ ਮੇਜਰ ਸਿੰਘ ਜੀ ਬੈਠੇ ਨੇ ਆਉਣਗੇ ਆ ਸਾਡੇ ਨੌਜਵਾਨ ਵੀਰ ਆਉਣਗੇ ਇਹਨੇ ਨਾ ਧੂਂਦ ਧੂਂਦ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਕਹਿੰਦੇ ਸੀ ਭਾਈ ਸਾਹਿਬ ਇੱਕ ਤੁਰਨਾ ਪਾਏਗਾ ਤੁਰਨਾ ਪਾਏਗਾ ਤੁਰਾਂਗੇ ਔਰ ਸੱਚ ਕਹ ਰਿਹਾ ਹਾਂ ਅਕਾਲ ਪੁਰਖ ਨੂੰ ਹਾਜ਼ਰ ਰਾਜ਼ ਜਾਣ ਕੇ ਕਹਿੰਦੇ ਆ ਔਦਿਆ ਲੰਗਿਤੁਰਾਵੇ ਔਦਿਆ ਲੰਗਿਤੁਰਾਵੇ ਨਾਉਂ ਵਿਆ ਦਾ ਲਾਲ ਇਕੱਠਾਂਗੇ ਪੰਥ ਦੀ ਚੜ੍ਹਦੀ ਕਲਾ ਲਈ ਤੁਰਾਵੇ ਬੋਲੇ ਸੋਨਹਾਰ ਸੋ ਸਿਆਰ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਹੈ ਜਦੋਂ ਤਗੜੀ ਹੋ ਸੀ ਤੇ ਸੰਸਥਾਵਾਂ ਤੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਵੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਵੇ ਤੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਸੇ ਨਾਲ ਹੋਵੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਕਿਸੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦਾ ਡਰ ਬਿਲਕੁਲ ਨਹੀਂ ਹੋਏਗਾ ਬਾਕੀ ਉਹਦੇਆਂ ਦਾ ਕੋਈ ਨਹੀਂ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸੁਭਾ ਦਿੱਤੀ ਹੈ ਗੰਦਾ ਸੰਗਤ ਦੀ ਨਜ਼ਰ ਜੋ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਤੀਕ ਨਹੀਂ ਸਕਦਾ ਹੈ ਗਰਾ ਨਹੀਂ ਸਕਦਾ ਸੰਗਤ ਵਾਲੋਂ ਦਾ ਤੁਸੀਂ ਸਦਾ ਹੀ ਜਦ ਇਹ ਕਰਕੇ ਇਹ ਮੈਨੂੰ ਮੰਨ ਵੀ ਹੈ ਸੰਗਤ ਹੀ ਦਾ ਜਿਹੜੀ ਕੀ ਇਹ ਨਾ ਕੀ ਬੰਦਾ ਜਿੰਨੇ ਮਰਜੀ ਚਿੱਟੇ ਕੱਪੜੇ ਪਾ ਕੇ ਤੇ ਚੇਕਰ ਵਾਲੀ ਘੜੀ ਜੋ ਲੰਗੇ ਤੇ ਆਖੇ ਤੇ ਮੈਂ ਚੇਕਰ ਦਾ ਦਾਗ ਨਹੀਂ ਲਗਣ ਦੇਣਾ ਸਭ ਨੂੰ ਸੰਭਾਲ ਕੇ ਰੱਖੇ ਔਰ ਨਹੀਂ ਲਿਬੜਨ ਹੋ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਤੂੰ ਤੁਰੇ ਹੋਣਾ ਤੇ ਆ ਕੇ ਪਰਚੰਡੇ ਨਾਲ ਉਹਦੇ ਤੇ ਚੱਕਰ ਦੇ। ਫਰੀਜ ਨੇ ਵੀ ਕਿਹਾ ਨਾ ਗਲੀਏ ਚੱਕਰ ਦੂਰ ਘਰ ਨਾਲ ਪਿਆਰੇ ਨੇ ਹੋ ਚੱਲਾਂ ਦਾ ਭਜਾ ਕੰਮਰੀ ਰਹੋ ਤੱਕ ਤੇ ਦੇ। ਚੱਕਰ ਸੱਟ ਨਾਲੇ ਬਹੁਤ ਐ ਚੱਕਰ ਸੱਟ ਨਾਲੇ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲ ਪੁਰਖ ਮਿਹਰਬਾਨ ਉਹਨੇ ਐਨੀ ਵਰਖਾ ਕਰਨੀ ਐ ਚੱਕਰ ਤਾਂ ਇੱਕੋ ਛੱਟਾ ਜੀ ਧੋਲੇ ਲਾ ਦੇ। ਬੋਲੇ ਈਸੋ ਨਿਹਾਲ ਕਿ ਕੋਈ ਛਰਾਡੇ ਦੇ ਨਾਲ ਘੋੜੇ ਰਹਾ ਸੁਚਿੰਤਾ ਨਹੀਂ ਹੈ ਸਾਡੇ ਬਹੁਤ ਹੀ ਸਤਕਾਰਯੋਗ ਡੋਡ ਜੀ ਸਰ ਆਪਣੇ ਤਲੇਰ ਸਿਟੀ ਤੋਂ ਮੈਂ ਮਦਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਬਹੁਤ ਬੀਰ ਨੇ ਹਿੰਮਤ ਕੀਤੀ ਐ ਸੈਕ ਫੈਡਰੇਸ਼ਨ ਦਾ ਇਸ ਫਰੀਦਕੋਟ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਔਰ ਸੋਹਣਾ ਨੰਬਰ ਕੰਮ ਕੀਤਾ ਕੌਮੀ ਪ੍ਰਧਾਨ ਦੀ ਤੇ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ نوجوان ریڈ دی ہڈی ہے جتھے بھی آواز مارن گے ادی رات تسی آواز مارو گے میں بہت بہت سارا واحر جی کا واہ واحر